ਜੇਕਰ ਤੁਸੀਂ ਬੈਂਕ ਦੇ ਵਿੱਚ ਜਾਂ ATM machine ਤੋਂ ਜਾ ਕੇ ਆਪਣੇ ਪੈਸੇ ਕਢਵਾਉਣ ਲਈ ਕਿਸੇ ਅਣਜਾਣ ਵਿਅਕਤੀ ਦੀ ਮਦਦ ਮੰਗਦੇ ਹੋ ਤਾਂ ਅੱਜ ਹੀ ਸਾਵਧਾਨ ਹੋ ਜਾਇਓ, ਕਿਉਂਕਿ ਅਣਜਾਣ ਵਿਅਕਤੀ ਤੋਂ ਮਦਦ ਮੰਗਣੀ ਤੁਹਾਨੂੰ ਮਹਿੰਗੀ ਪੈ ਸਕਦੀ ਹੈ। ਜੀ ਹਾਂ, ਜਿਵੇਂ ਇਸ ਬਜ਼ੁਰਗ ਬਾਬੇ ਨੂੰ ਪਈ ਹੈ। ਦਰਅਸਲ ਇਹ ਬਜ਼ੁਰਗ ਬਾਬਾ ਆਪਣੇ ਪੈਸੇ ਕਢਵਾਉਣ ਲਈ ATM machine ਤੇ ਆਇਆ ਸੀ ਤੇ ਫਿਰ ਇੱਕ ਮੁੰਡੇ ਨੂੰ ਪੈਸੇ ਕਢਵਾਉਣ ਲਈ ATM card ਫੜਾ ਦਿੱਤਾ। ਅੱਗੇ ਉਹ ਮੁੰਡਾ ਸਿਰੇ ਦਾ ਠੱਗ ਨਿਕਲਿਆ। ਅੱਗੇ ਸੁਣੋ ਫਿਰ ਮੁੰਡੇ ਨੇ ਬਾਬੇ ਨਾਲ ਕਿਵੇਂ ਕੀਤੀ ਕਲੋਲ ਤੇ ਖਾਤਾ ਕਰ ਗਿਆ ਖਾਲੀ।
ਰਾਜਕੁਮਾਰ ਢੋਟ ਹੈ ਜੀ। ਐ ਹੋਈ ਹੈ ਜੀ, ਮੇਰਾ ਤਬੀਅਤ ਖਰਾਬ ਸੀ, ਮੇਰਾ BP ਵਧਿਆ ਹੋਇਆ ਸੀ ਜੀ, ਅਤੇ ਮੈਂ ਨਾ ਉਹ ਕੋਰੀਅਰ ਵਾਲੇ ਨੇ ਆਉਣਾ ਸੀ ਮੋਬਾਇਲ ਲੈ ਕੇ, ਮੈਂ ਉਹਨੂੰ ਪੇਮੈਂਟ ਕਰਨੀ ਸੀ ਜੀ, ਅਤੇ ਮੈਂ ਆਪਣਾ ATM ਲੈ ਕੇ ਇੱਥੇ ਪਹੁੰਚਿਆ ਅਤੇ ਆ ਕੇ ਮੈਂ ਟਰਾਈ ਕਰੀ, ਤਿੰਨ ਵਾਰੀ ਟਰਾਈ ਕਰੀ, ਦੋ ਤਿੰਨ ਵਾਰੀ, ਅਤੇ ਮੇਰੇ ਤੋਂ ਚੱਲਿਆ ਨਹੀਂ। ਇਸੇ ਦੌਰਾਨ ਇੱਕ ਬੰਦਾ ਯੰਗ ਮੈਨ ਜਿਹਾ ਸੀ, ਉਹ ਹਿੰਦੀ ਬੋਲਦਾ ਸੀ, ਕਹਿੰਦਾ ਕਿਆ ਬਾਤ ਅੰਕਲ ਜੀ ਚੱਲ ਨਹੀਂ ਰਹਾ? ਮੈਂ ਕਿਹਾ ਨਾ ਯਾਰ, ਮੇਰੇ ਤੋਂ ਤਾਂ ਚੱਲ ਹੀ ਰਿਹਾ, ਮੈਂ ਦੇਖੂੰ ਟਰਾਈ ਮਾਰ ਕੇ। ਮੈਂ ਕਿਹਾ ਤੂੰ ਦੇਖ ਲੈ ਭਾਈ। ਉਸ ਨੇ ਪਾਇਆ ਜੀ, ਮੇਰਾ ਮਤਲਬ ਚੱਲ ਪਿਆ। ਉਹ ਪੈਸੇ ਕੱਢ ਕੇ ਜਦ ਬਾਹਰ ਆ ਕੇ ਮੈਨੇ ਪੈਸੇ ਫੜ ਲਏ, ਮੈਂ ਪੈਸੇ ਗਿਣਨ ਲੱਗ ਗਿਆ। ਉਹਨੇ ਕੱਢਿਆ ATM ਜੀ, ਮੇਰੇ ਹੱਥ 'ਚ ਫੜਾਤਾ। ਉਹ ਮੈਨੇ ਪੈਸਿਆਂ ਨਾਲ ਜੇਬ 'ਚ ਪਾ ਲਿਆ ਜੀ। ਉਹਨੇ ਮੈਨੂੰ ਨਕਲੀ ਫੜਾਤਾ ਜੀ, ਅਸਲੀ ਮੇਰਾ ਉਹ ਲੈ ਗਿਆ ਜੀ। ਮੈਂ ਜਾ ਕੇ ਉਵੇਂ ਹੀ ਘਰਦਿਆਂ ਨੂੰ ਪੈਸੇ ਫੜਾਏ, ਕੋਰੀਅਰ ਵਾਲਿਆਂ ਨੂੰ ਦਿੱਤੇ, ਜਾ ਕੇ ਮੈਂ ਪੈ ਗਿਆ, ਮੇਰੀ ਤਬੀਅਤ ਖਰਾਬ ਸੀ ਜੀ। ਉਸ ਤੋਂ ਬਾਅਦ ਕੀ ਹੋਇਆ ਜੀ, ਉਹ ਮੈਨੇ ਮੈਸੇਜ ਦੇਖੇ ਨਹੀਂ ਹੈਗੇ ਅਤੇ ਬਸ ਉਹ ਪੈਸੇ ਉਹਨੇ ਮੇਰੇ ਸਾਰੇ, ਮੇਰੇ ਤਾਂ ਜ਼ਿੰਦਗੀ ਭਰ ਦੀ ਮਤਲਬ ਕਮਾਈ, ਜਿਹੜੀ ਮੇਰੀ ਪੈਨਸ਼ਨ ਆਉਂਦੀ ਸੀ, ਮੇਰਾ ਤਾਂ ਗੁਜ਼ਾਰਾ ਵੀ ਇਸ 'ਤੇ ਚੱਲਦਾ ਸੀ ਜੀ। 4 ਲੱਖ, 4.25 ਲੱਖ ਰੁਪਇਆ ਮੇਰਾ 24 ਘੰਟੇ ਦੇ ਵਿੱਚ ਵਿੱਚ। ਹੁਣ ਜੇ ਪੁਲਿਸ ਵਾਲਿਆਂ ਨੂੰ ਜੇ ਉੱਥੇ 99 99 ਹਜ਼ਾਰ ਦੀਆਂ ਉਹ ਹੋਈਆਂ ਨੇ ਜੀ ਅਦਰ ਅਕਾਊਂਟ 'ਚ, ਜੇ ਹੁਣ ਪੁਲਿਸ ਵਾਲੇ ਉਹ ਅਦਰ ਅਕਾਊਂਟ ਵਾਲਿਆਂ ਨੂੰ ਫੜਨ। ਅੱਛਾ, ਪੁਲਿਸ ਵਾਲਿਆਂ ਨੇ ਜਦ ਅਸੀਂ ਸਾਈਬਰ ਉਹਦੇ 'ਚ ਗਏ ਸੈੱਲ 'ਚ, ਉਹਨਾਂ ਨੇ ਫੋਟੋ ਵੀ ਦਿਖਾਈ ਮੈਨੂੰ, ਕਹਿੰਦੇ ਇਹੀ ਬੰਦਾ? ਹਾਂ, ਕਹਿੰਦੇ ਇਹ ਸਾਡੇ ਟਰੇਸ 'ਤੇ ਹੈ ਬੰਦਾ। ਉਹਨੇ ਮੈਨੂੰ ਫੋਟੋ ਵੈਰੀਫਾਈ ਕਰਾਈ, ਮੈਂ ਕਿਹਾ ਇਹੀ ਬੰਦਾ ਜੀ, ਵੀ ਬਹੁਤ ਵਾਰਦਾਤਾਂ ਕਰ ਰਿਹਾ, ਵੀ ਮੇਰੇ ਨਾਲ ਤਾਂ ਹੋ ਗਈ, ਮੈਂ ਕਹਿਣਾ ਵੀ ਕਿਸੇ ਹੋਰ ਨਾਲ ਨਾ ਹੋ ਜਾਵੇ। ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਵੀ ਨਕਲੀ ਫੜਾਤਾ ਜੀ, ਉਹ ਡੈੱਡ ਸੀ ਜਮਾਂ ਹੀ। ਮਤਲਬ ਜਦ ਦੂਜੇ ਦਿਨ ਜਦ ਮੈਨੂੰ ਪਤਾ ਲੱਗਿਆ ਵੀ ਮੇਰੇ ਇੰਨੇ ਉਹ ਆਏ ਨੇ, ਪੈਸੇ ਕਿੱਥੇ ਗਏ, ਮੈਂ ATM 'ਤੇ ਫੇਰ ਆਇਆ ਜੀ ਵੀ ਮੈਂ ਬੈਲੈਂਸ ਚੈੱਕ ਕਰਾਂ। ਜਦ ਮੈਨੇ ਉਹ ਕੱਢਿਆ ਜੀ ਤਾਂ ਉਹ ਨਕਲੀ ਸੀ ਜੀ। ਮੇਰੇ ਤਾਂ ਉੱਥੇ ਹੀ ਮਤਲਬ ਜਾਨ ਜੀ ਨਿਕਲ ਗਈ, ਲੱਤਾਂ ਮੇਰੀਆਂ ਕੰਬਣ ਲੱਗ ਗਈਆਂ, ਮਤਲਬ ਕੁਛ BP ਦੀ ਵਧਿਆ ਹੋਇਆ ਸੀ ਤਬੀਅਤ। ਮੇਰਾ 4.25 ਲੱਖ ਰੁਪਈਆ ਮਤਲਬ ਇੱਕ ਦਿਨ ਦੇ ਵਿੱਚ ਮੇਰਾ ਸਾਰੀ ਜ਼ਿੰਦਗੀ ਦੀ ਭਰਾ ਕਮਾਈ, ਜਿਹੜੀ ਮੇਰਾ ਪੈਨਸ਼ਨਰ ਆ ਮੈਂ, ਮੈਨੂੰ ਤਾਂ ਥੋੜ੍ਹੀ ਜਿਹੀ ਪੈਨਸ਼ਨ ਮਿਲਦੀ ਹੈ, ਉਹਦੇ 'ਚ ਮੇਰਾ ਗੁਜ਼ਾਰਾ। ਮੈਂ ਉਹਨਾਂ ਤੋਂ ਬਾਅਦ ਫਿਰ ਮੈਂ ਥਾਣੇ ਗਿਆ ਜੀ, ਉਹ ਕਹਿੰਦੇ ਉਹ ਲਿਆਓ ਸਟੇਟਮੈਂਟ ਕਢਾ ਕੇ। ਸਟੇਟਮੈਂਟ ਲਿਆ ਕੇ ਮੈਂ ਉਹਨਾਂ ਨੂੰ ਦਿੱਤੀ, ਉਹ ਕਹਿੰਦੇ ਜੀ ਤੁਸੀਂ ਸਾਈਬਰ ਸੈੱਲ ਉੱਥੇ ਬਣਿਆ ਹੋਇਆ, ਥਾਣਾ ਬਣਿਆ ਹੋਇਆ ਸੰਗਰੂਰ, ਉੱਥੇ ਜਾ ਕੇ ਉਹ ਕਰਾਓ। ਉੱਥੇ ਮੈਨੇ ਡਾਇਰੀ ਕਰਾ ਕੇ ਜੀ ਆਪਣੀ ਰਪਟ ਲਿਖਾ ਕੇ ਉਹਨਾਂ ਨੂੰ ਸਾਰੀ ਸਟੇਟਮੈਂਟ ਸਾਰਾ ਉਹਨਾਂ ਦੇ ਦਿੱਤਾ। ਉੱਥੇ ਮੈਨੂੰ ਉਹਨਾਂ ਨੇ ਬੰਦਿਆਂ ਨੇ ਫੋਟੋ ਦਿਖਾਈ ਵੀ ਆਹੀ ਫੋਟੋ ਹੈ ਜੀ। ਮੈਂ ਹਾਂ। ਉਸ ਤੋਂ ਬਾਅਦ ਕੱਲ੍ਹ ਮੈਂ SHO Sunam ਨੂੰ ਵੀ ਮਿਲ ਕੇ ਆਇਆ ਜੀ। ਉਹਨਾਂ ਨੇ ਮੈਨੂੰ ਬਹੁਤ ਰਿਸਪੌਂਸ ਦਿੱਤਾ ਜੀ, ਬਹੁਤ ਗੁੱਡ ਬੰਦੇ ਨੇ। ਮੈਂ ਕਹਿੰਦਾ ਪਰਮਾਤਮਾ ਉਹਨਾਂ ਨੂੰ ਤਰੱਕੀਆਂ ਕਰੇ। ਬਹੁਤ ਉਹਨਾਂ ਨੇ ਮੈਨੂੰ ਮਤਲਬ ਬਜ਼ੁਰਗ ਮੈਨੂੰ ਚਾਹ ਵੀ ਪਿਲਾਈ ਜੀ, ਬਹੁਤ ਮੇਰਾ ਹੌਸਲਾ ਵੀ ਵਧਾਇਆ ਵੀ ਤੁਹਾਨੂੰ ਹੁਣ ਕਿਸੇ ਦੀ ਇੱਕ ਸਿਫਾਰਸ਼ ਦੀ ਲੋੜ ਨਹੀਂ। ਮੇਰਾ ਹੋਇਆ ਉਹਨਾਂ ਮੇਰੇ ਸਾਹਮਣੇ ਹੀ ਹਰਜੀਤ ਕੌਰ ਇੰਚਾਰਜ ਹੈ ਜੀ ਸਾਈਬਰ ਸੈੱਲ ਦੀ, ਵੀ ਇਹ ਤੁਸੀਂ ਇਹ ਨਾ ਸਮਝੋ ਵੀ ਤੁਹਾਡਾ ਕੇਸ ਹੈ ਜਾਂ ਮੇਰਾ ਕੇਸ ਆ, ਵੀ ਆਪਾਂ ਰਲ ਮਿਲ ਕੇ ਇਹ ਸੋਲਵ ਕਰਨਾ। ਉਹਨਾਂ ਨੇ SHO ਸਾਹਿਬ ਨੇ ਮੈਨੂੰ ਬਹੁਤ ਮਤਲਬ ਬਹੁਤ ਮਦਦ ਕਰੀ, ਬਹੁਤ ਮੇਰਾ ਹੌਸਲਾ ਹੀ ਵਧਾਤਾ ਜੀ। ਪੈਸੇ ਤਾਂ ਚਲੋ ਗਏ ਮੇਰੇ ਗਏ, ਪਰ ਮੇਰਾ ਮਤਲਬ ਮੇਰੀ ਉਮਰ ਵੱਧ ਗਈ ਜੀ ਉਹਨਾਂ ਨਾਲ। ਪਰਮਾਤਮਾ ਉਹਨਾਂ ਦੀ ਲੰਬੀ ਉਮਰ ਕਰੇ। ਦਿਨ ਪਤਾ ਲੱਗਿਆ ਜੀ। ਹਾਂ, ਮੈਂ ਤਾਂ ਤਬੀਅਤ ਮੇਰੀ ਖਰਾਬ ਸੀ ਜੀ, BP ਬਹੁਤ ਵਧਿਆ ਹੋਇਆ ਸੀ। ਮੈਂ ਤਾਂ ਹੁਣ ਵੀ ਮੇਰਾ ਹੱਥ ਕਾ ਦੇਖੋ, ਹੱਥ ਕੰਬੀ ਜਾਂਦੇ ਨੇ ਜੀ, ਬਹੁਤ ਮੇਰਾ ਤਾਂ ਬਹੁਤ ਬੁਰਾ ਹਾਲ ਹੈ ਜੀ। ਹੋਣਾ ਨਹੀਂ ਚਾਹੀਦਾ ATM ਨਾਲ, ਮਤਲਬ ਇੰਨੇ ਪੈਸੇ ਇੱਕ ਦਿਨ 'ਚ ਕਿਵੇਂ ਕਢਾ ਲਏ ਜੀ, ਹੈਂ ਜੀ। ਉਹ ਅੱਛਾ, ਉਹ ਜਿਹੜੇ ਆਰਡਰ ਅਦਰ ਟਰਾਂਸਫਰ ਕਰੇ ਨੇ ਉਹ ਖਾਤੇ ਚੱਕਣ, ਉਹ ਬੰਦੇ ਨੂੰ ਚੱਕਣ ਜੀ, ਸਾਰਾ ਕੇਸ ਮਤਲਬ ਹੱਲ ਹੋ ਸਕਦਾ। ਮੇਰੇ ਨਾਲ ਤਾਂ ਹੋਊਗੀ ਪਰ ਕਿਸੇ ਹੋਰ ਨਾਲ ਨਾ ਹੋਵੇ ਜੀ।
ਰਾਜਕੁਮਾਰ ਹੈਗੇ ਨੇ ਜੀ ਸੁਨਾਮ ਦੇ। ਇਹਨਾਂ ਨੇ ਸਾਈਬਰ ਪੁਲਿਸ ਸਟੇਸ਼ਨ ਸਾਡਾ ਬਣਿਆ ਹੋਇਆ ਸੰਗਰੂਰ, ਉੱਥੇ ਕੰਪਲੇਂਟ ਦਿੱਤੀ ਸੀ ਤੇ ਮੇਰੇ ਕੋਲੇ ਆ ਕੇ ਵੀ ਗਏ ਸੀ। ਉਹ 'ਚ ਉਹਨਾਂ ਨੇ ਦੱਸਿਆ ਕਿ ਇਹ ਕੋਈ ਪੈਸੇ ਕਢਾਉਣ ਗਏ ਸੀ, ਬਜ਼ੁਰਗ ਹੈਗੇ ਨੇ ਇਹ, ਪੈਸੇ ਕਢਾਉਣ ਗਏ ਸੀ ਤੇ ਉੱਥੇ ਜਾ ਕੇ ਕੋਈ ਬੰਦਾ ਆਇਆ ਜਿਵੇਂ ਹੈਲਪ ਕਰਨ ਦੇ ਲਈ ਤੇ ਉਹਨਾਂ ਦਾ ATM change ਕਰਤਾ। ਉਹਦੇ ਨਾਲ ਪਹਿਲਾਂ ਤਾਂ ਕੀ ਹੋਇਆ, ਇਹਨਾਂ ਨੇ ਜਦੋਂ ATM ਪੈਸੇ ਕਢਾਉਣ ਲੱਗੇ, ਇਹਨਾਂ ਦੀ ਹੈਲਪ ਕਰਨ ਲਈ ਉਹਨਾਂ ਨੇ ਕੋਡ ਦੱਸਿਆ, ਇਹਨਾਂ ਨੇ ਆਪ ਹੀ ਉਹਨਾਂ ਨੂੰ ਆਪਣਾ ਕੋਡ ਦੱਸਤਾ। ਉਹ ਕੋਡ ਦੱਸ ਕੇ ਇਹਨਾਂ ਨੂੰ ਪੈਸੇ ਕਢਵਾਤੇ, ਨਾਲ ਹੀ ਉਹ ATM change ਹੋ ਗਿਆ। ਉਸ ਤੋਂ ਉਹਨਾਂ ਨੇ ਜਾ ਕੇ ਇਹਨਾਂ ਦੇ ਪੈਸੇ ਕਢਵਾ ਲਏ ਨੇ। ਜਿਹਦੇ ਸੰਬੰਧ ਦੇ ਵਿੱਚ ਸਾਈਬਰ ਪੁਲਿਸ ਸਟੇਸ਼ਨ ਸਾਡਾ ਸੰਗਰੂਰ ਤੋਂ ਤੇ ਅਸੀਂ ਸੁਨਾਮ ਪੁਲਿਸ, ਕਿਉਂਕਿ ਦੇਖੋ ਕ੍ਰਾਈਮ ਹੋਇਆ ਤਾਂ ਅਸੀਂ ਇਕੱਠੇ ਮਿਲ ਕੇ ਇਹ 'ਚ ਕਾਰਵਾਈ ਕਰ ਰਹੇ ਹਾਂ ਤੇ ਜਲਦੀ ਇਹਨੂੰ ਟਰੇਸ ਕਰਕੇ ਇਹਨੂੰ ਦੇਖਾਂਗੇ ਜੀ। ਤੇ ਇੱਕ ਤੁਹਾਡੇ ਮਾਧਿਅਮ ਰਾਹੀਂ ਜੀ ਇੱਕ ਹੋਰ ਅਪੀਲ ਵੀ ਹੈ ਸਾਰਿਆਂ ਨੂੰ, ਸਾਰੀ ਇਹ 'ਚ ਅਵੇਅਰਨੈਸ ਚੱਲ ਰਹੀ ਆਲਰੇਡੀ ਕਾਫੀ ਦੇਰ ਤੋਂ ਕਿ ਕੋਈ ਵੀ ਬਜ਼ੁਰਗ ਨੇ ਜਾਂ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਉਹ ਉੱਥੇ ATM ਦੇ ਵਿੱਚ ਗਾਰਡ ਵੀ ਖੜ੍ਹੇ ਹੁੰਦੇ ਨੇ ਜਾਂ ਫਿਰ ਬੈਂਕ ਦੇ ਮੁਲਾਜ਼ਮ ਵੀ ਹੁੰਦੇ ਨੇ ਕਿ ਉਹਨਾਂ ਦੀ ਹੈਲਪ ਲੈਣ। ਕੋਈ ਵੀ ਖੱਬੇ ਸੱਜੇ ਕੋਈ ਵੀ ਹੁੰਦਾ ਜਾਂ ਕੋਈ ਬਾਹਰੋਂ ਆ ਕੇ ਕੋਈ ਲੱਗੇ ਕਿ ਇਹ ਠੀਕ ਹੈ, ਕਿਉਂਕਿ ਆਪਾਂ ਦੇਖੋ ਫੇਸ ਤੋਂ ਕਿਸੇ ਨੂੰ ਜੱਜ ਨਹੀਂ ਕਰ ਸਕਦੇ, ਉਹ ਕਿਸੇ ਤੋਂ ਨਾ ਕਰਨ ਜੀ, ਕਿਉਂਕਿ ਉਸ ਨਾਲ ਫਿਰ ਉਹਦੇ ਨਾਲ ਹੀ ਨੁਕਸਾਨ ਹੁੰਦਾ ਹੈ। ਅਵੇਅਰਨੈਸ ਬੜਾ ਪਹਿਲਾਂ ਵੀ ਚੱਲ ਰਹੀ ਹੈ ਤੇ ਇਹਨੂੰ ਕਾਈਂਡਲੀ ਸਾਰਿਆਂ ਨੂੰ ਅਪੀਲ ਹੈ ਜੀ, ਕਿਸੇ ਤੋਂ ਵੀ ਹੈਲਪ ਨਾ ਲਿੱਤੀ ਜਾਵੇ ਜਦੋਂ ਤੱਕ ਤੁਹਾਨੂੰ ਪਤਾ ਨਹੀਂ ਹੈਗਾ ਬੰਦਾ ਸਹੀ ਹੈ ਜਾਂ ਗਲਤ ਹੈ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਜਲਦ ਹੀ ਮੁਲਜ਼ਮ ਨੂੰ ਕਾਬੂ ਕਰਕੇ ਸਲਾਖਾਂ ਪਿੱਛੇ ਸੁੱਟਿਆ ਜਾਵੇਗਾ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।